32 ਸਾਲ ਪਹਿਲਾਂ ਪੁਲਿਸ ਮੁਲਾਜ਼ਮਾਂ ਵੱਲੋਂ ਹੀ ਆਪਣੇ ਪੁਲਿਸ ਮੁਲਾਜ਼ਮਾਂ ਦਾ ਝੂਠਾ ਮੁਕਾਬਲਾ ਬਣਾਇਆ ਗਿਆ ਜਿਸ ਤੋਂ ਬਾਅਦ ਜਾ ਕੇ ਪਰਿਵਾਰ ਲਗਾਤਾਰ ਇਨਸਾਫ਼ ਦੀ ਗੁਹਾਰ ਕਰ ਰਿਹਾ ਸੀ 32 ਸਾਲਤ ਤੋਂ ਮਾਨਯੋਗ ਅਦਾਲਤ ਵਿੱਚ ਕੇਸ ਚੱਲ ਰਿਹਾ ਜਿਸ ਨੂੰ ਲੈ ਕੇ ਦਦਨੇ ਅੱਜ ਮੁਹਾਲੀ ਮਾਨਯੋਗ ਅਦਾਲਤ ਨੇ ਇੱਕ ਵੱਡਾ ਫੈਸਲਾ ਸੁਣਾਇਆ ਜਿਸ ਦੇ ਵਿੱਚ ਲੈ ਕੇ ਪੀੜਤ ਪਰਿਵਾਰ ਦੇ ਵਕੀਲ ਵੱਲੋਂ ਕੀ ਕੀ ਆਪਾਂ ਤੁਸੀਂ ਉਹ ਵੀ ਸੁਣ ਲਓ ਅੱਜ ਫੈਸਲਾ ਆਇਆ 193 ਵਾਲੇ ਕੇਸ ਦੇ ਵਿੱਚ ਕੀ ਮਾਮਲਾ ਸੀ ਦੇਖੋ ਜੀ 1993 ਦਾ ਫੇਕ ਐਨ ਕਾਊਂਟਰ ਦਾ ਮਾਮਲਾ ਸੀ ਜਿਹੜਾ ਦੋ ਪੁਲਿਸ ਵਾਲੇ ਨੌਜਵਾਨਾਂ ਨੂੰ ਪੁਲਿਸ ਵੱਲੋਂ ਹੀ ਚੁੱਕ ਕੇ ਜਿਹੜਾ ਉਹ ਮਾਰ ਦਿੱਤਾ ਗਿਆ ਸੀ ਤੇ ਉਹਨਾਂ ਨੂੰ 18/4/1993 ਨੂੰ ਇੱਕ ਪਿੰਡ ਖੇਲੇ ਦਾ ਸੁਖਵਿੰਦਰ ਸਿੰਘ ਨਾਂ ਦਾ ਕਾਉਨਸਟੇਬਲ ਸੀ ਤੇ ਦੂਸਰਾ ਹੈਗਾ ਹੀ ਸੁਰਮਕ ਸਿੰਘ ਪਿੰਡ ਮੁਸ਼ਲ ਦਾ ਜਿੰਨੂੰ ਥਾਣਾ ਬਿਆਸ ਦੀਆਂ ਦੋ ਵੱਖ-ਵੱਖ ਪੋਰਸ ਪਾਰਟੀਆਂ ਨੇ 18/4/1993 ਨੂੰ ਉਹਨਾਂ ਦੇ ਘਰਾਂ ਤੋਂ ਚੱਕਿਆ ਤੇ 22/4/1993 ਨੂੰ ਜਿਹੜਾ ਥਾਣਾ ਲੋਪੋ ਕੀ ਪੁਲਸ ਨੇ ਉਹਨਾਂ ਦਾ ਝੂਠਾ ਫੇਕ ਐਂਕਾਊਂਟਰ ਬਣਾ ਕੇ ਉਹਨਾਂ ਨੂੰ ਜਿਹੜਾ ਮਾਰ ਦਿੱਤਾ ਗਿਆ ਇਹਦੇ ਵਿੱਚ ਜਿਹੜਾ ਸਖਵਿੰਦਰ ਸਿੰਘ ਜੀ ਉਹਨੂੰ ਰਾਮ ਲਬਾਇਆ ਜਿਹੜਾ ਐਸ ਐਚਓ ਥਾਣਾ ਪੀਐਸ ਬਿਆਸ ਦਾ ਸੀ ਉਹਨੇ ਚੁੱਕਿਆ ਸੀ ਤੇ ਜਿਹੜਾ ਉਸ ਟਾਈਮ ਐਸਆਈ ਪਰਮਜੀਤ ਸਿੰਘ ਜਿਹੜਾ ਸ਼ਰਮਕ ਸਿੰਘ ਨੂੰ ਚੁੱਕ ਕੇ ਲੈ ਕੇ ਆਇਆ ਸੀ ਕਿਉਂਕਿ ਰਾਮ ਲਬਾਇਏ ਦੀ ਟ੍ਰਾਇਲ ਦੌਰਾਨ ਜਿਹੜੀ ਆ ਡੈਥ ਹੋ ਚੁੱਕੀ ਆ ਤੇ ਜਿਹੜਾ ਪਰਮਜੀਤ ਸਿੰਘ ਨੂੰ 364 ਦੇ ਵਿੱਚ ਤੇ 343 ਦੇ ਵਿੱਚ ਜਿਹੜਾ ਅੱਜ 10 ਸਾਲ ਦੀ ਸਜ਼ਾ ਤੇ 50000 ਰੁਪਿਆ ਦਾ ਜੁਰਮਾਨਾ ਕੀਤਾ ਗਿਆ ਤੇ ਜਿਹੜਾ 302 ਦੇ ਵਿੱਚ ਜਿਨ੍ਹਾਂ ਜਿਹੜਾ ਕੋਰਟ ਨੇ ਉਹ ਬੰਦੇ ਜਿਨ੍ਹਾਂ ਨੇ ਉਹਨਾਂ ਦਾ ਫੇਕ ਐਨਕਾਊਂਟਰ ਬਣਾਇਆ ਸੀ ਉਹਨਾਂ ਨੂੰ ਸਬੂਤਾਂ ਦੀ ਘਾਟ ਦੇ ਕਾਰਨ ਜਿਹੜਾ ਉਹ ਬਰੀ ਕਰ ਦਿੱਤਾ ਧਰਮ ਸਿੰਘ ਨੂੰ ਕਸ਼ਮੀਰ ਸਿੰਘ ਨੂੰ ਤੇ ਦਰਬਾਰਾ ਸਿੰਘ ਨੂੰ ਉਹ ਤਿੰਨੇ ਕਿਉਂ ਜਿਹੜੇ ਆ ਉਹ ਕੋਰਟ ਵੱਲੋਂ ਬਰੀ ਕਰ ਦਿੱਤੇ ਗਏ ਆ ਪਰ ਇਹਦੇ ਵਿੱਚ 302 ਦੇ ਵਿੱਚ ਵੀ ਇਹਨਾਂ ਦੇ ਵਿੱਚ ਪਰਮਜੀਤ ਵੀ ਬਰੀ ਆ ਵੇਖੋ ਪਰਮਜੀਤ ਅਬਡੈਕਸ਼ਨ ਦੇ ਵਿੱਚ ਸੀ ਉਹ ਉਹਨਾਂ ਸੁਰਮਕ ਸਿੰਘ ਨੂੰ ਘਰੋਂ ਲੈ ਕੇ ਆਇਆ ਸੀ ਅੱਗੇ ਜਿਹੜਾ ਦਾ ਅਨਕਾਊਂਟਰ ਬਣਾਇਆ ਸੀ ਉਹ ਥਾਣਾ ਲੋਪੋਕੇ ਦੀ ਪੁਲਿਸ ਦੇ ਜਿਹੜਾ ਐਸ ਐਚ ਓ ਧਰਮ ਸਿੰਘ ਸੀ ਉਸ ਪੁਲਿਸ ਪਾਰਟੀ ਵੱਲੋਂ ਬਣਾਇਆ ਗਿਆ ਸੀ ਪਰ ਕੋਰਟ ਨੇ ਉਹਨੂੰ ਕਨਸਿਡਰ ਨਹੀਂ ਕੀਤਾ ਤੇ ਉਹ 302 ਦੇ ਵਿੱਚ ਉਹਨਾਂ ਤਿੰਨ ਜਿਹੜੇ ਮੁਲਜ਼ਮ ਹੀ ਉਹਨਾਂ ਨੂੰ ਬਰੀ ਕਰ ਦਿੱਤਾ ਗਿਆ ਅਸੀਂ ਉਹ ਜਿਹੜੀ ਜੱਜਮੈਂਟ ਹੁੰਦੀ ਆ ਉਸ ਤੋਂ ਵੇਖ ਕੇ ਜਿਹੜੇ ਅੱਗੇ ਹਾਈ ਕੋਰਟ ਦਾ ਰੋਕ ਕਰਾਏ। ਜੀ ਸਾਹਿਬ ਇੱਕ ਗੱਲ ਕਲੀਅਰ ਕਰ ਦਿੰਦੇ ਨੇ ਕਿ ਇੱਕ ਸਾਲ ਦੀ ਸਜ਼ਾ ₹50000 ਜੁਰਮਾਨਾ ਵੀ ਇੱਕ 10 ਸਾਲ ਦੀ ਸਜ਼ਾ ਉਹ ਕਲੀਅਰ ਕਰਦੇ। ਵੇਖੋ ਜਿਹੜਾ 364 ਦੇ ਵਿੱਚ ਜਿਹੜੀ 10 ਸਾਲ ਸਜ਼ਾ ਵਾ 343 ਦੇ ਵਿੱਚ ਇੱਕ ਸਾਲ ਸਜ਼ਾ ਵਾ ਤੇ ₹50000 ਜਿਹੜਾ ਜੁਰਮਾਨਾ ਉਹ ਦੋਵੇਂ ਸਜ਼ਾ ਜਿਹੜੀਆਂ ਇਕੱਠੀਆਂ ਚੱਲਣੀਆਂ ਉਹ ਸਜ਼ਾ 10 ਵਾਲੀ ਗਿਣੀ ਜਾਣੀ ਹੈ ਕਿਉਂਕਿ 343 ਦੇ ਵਿੱਚ ਜਿਹੜੀਆਂ ਉਹ ਇਕੱਠੇ ਇੱਕ ਸਾਲ ਸਜ਼ਾ ਵਾ ਉਹ ਇਕੱਠੀਆਂ ਚੱਲਣੀਆਂ। ਇਦਾਂ ਵਾਲੀ ਕੀ ਹੁੰਦੀ ਸਾਰੇ ਜਿਹੜਾ 3 ਦਿਨ ਤੋਂ ਵੱਧ ਕਿਸੇ ਬੰਦੇ ਨੂੰ ਗੈਰ ਕਾਨੂੰਨੀ ਹਰਾਸਤ ਦੇ ਵਿੱਚ ਰੱਖਣਾ ਉਹਦੇ ਵਿੱਚ 343 ਦੇ ਵਿੱਚ ਜਿਹੜੀ ਆ ਪਰਮਜੀਤ ਸਿੰਘ ਜਿਹੜਾ ਸਾਬਕਾ ਐਸਪੀ ਆ ਉਹਨੂੰ 1 ਸਾਲ ਦੀ ਸਜ਼ਾ ਤੇ 364 ਕਿਸੇ ਬੰਦੇ ਨੂੰ ਅਗਵਾ ਕਰਕੇ ਲਾਪਤਾ ਕਰ ਦੇਣਾ ਉਹਦੇ ਵਿੱਚ ਉਹਨੂੰ 10 ਸਾਲ ਦੀ ਜਿਹੜੀ ਆ ਸਜ਼ਾ ਤੇ 50000 ਰੁਪਏ ਜੁਰਮਾਨਾ ਕੀਤਾ ਗਿਆ ਦੂਜੇ ਕੇਸ ਜਿਹੜਾ ਬਰੀ ਹੋਏ ਉਹ ਕਿਹੜਾ ਕੇਸ ਹੈਗਾ ਦੱਸੋ ਉਹਨੂੰ ਜਿਹੜਾ ਖਾਣਾ ਦੂਸਰਾ ਕੇਸ ਪਿੰਡ ਗਲਾਲੀਪੁਰ ਦਾ ਕਰਨਵੀਰ ਸਿੰਘ 1992 ਦੇ ਵਿੱਚ ਉਸ ਨੂੰ ਜ਼ਮੀਨ ਵਾਂਦੇ ਨੂੰ ਥਾਣਾ ਸੌਰੀ ਪੁਲਿਸ ਪੋਸਟ ਸਹਿਬਾਜਪੁਰ ਦਾ ਜਿਹੜਾ ਏਐਸਆਈ ਗੁਰਨਾਮ ਸਿੰਘ ਸੀ ਉਹਦੇ ਵੱਲੋਂ ਚੱਕ ਕੇ ਲਿਆਂਦਾ ਗਿਆ ਸੀ ਪਰ ਉਹ ਜਿਹੜਾ ਮਾਜੋਗ ਅਦਾਲਤ ਨੇ ਆ ਉਸ ਕੇਸ ਦੇ ਵਿੱਚ ਗੁਰਨਾਮ ਸਿੰਘ ਨੂੰ ਬਰੀ ਕਰ ਦਿੱਤਾ ਵਾ ਪਰ ਉਹ ਵੀ ਜਿਹੜੀ ਜੱਜਮੈਂਟ ਆਉਂਦੀ ਆ ਤੇ ਉਹਨੂੰ ਅਸੀਂ ਪੜ ਕੇ ਤੇ ਉਹਦੇ ਵਿੱਚ ਵੀ ਆਪਾਂ ਅਪੀਲ ਦੇ ਵਿੱਚ ਜਾਵਾਂਗੇ ਇਹ ਸਰ ਲਾਭਦਾ ਹੋਇਆ ਸੀ ਨਾ ਕੰਗਝਿੰਡ ਦਾ ਕੋ ਬਸ ਆ ਗਈ ਸੀ ਪਿੰਡ ਗਲਾਲੀਪੁਰ ਦਾ ਹੀ ਜਿਹੜਾ ਕਰਨਵੀਰ ਸਿੰਘ ਤੇ ਇਹਨਾਂ ਦਾ ਪਿੰਡ ਮੁਸ਼ਲ ਤੇ ਪਿੰਡ ਖੇਲਾ ਸੀ